ਪੰਜਾਬ 'ਚ ਲਗਾਤਾਰ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ, ਚਾਹੇ ਕੋਈ ਨੇਤਾ, ਚਾਹੇ ਕੋਈ ਸਿੰਗਰ ਆ, ਚਾਹੇ ਕੋਈ ਐਕਟਰ ਆ, ਚਾਹੇ ਕੋਈ ਵਪਾਰੀ ਆ, ਲਗਾਤਾਰ ਫਿਰੌਤੀ ਮੰਗਣ ਵਾਲਿਆਂ ਦੇ ਨਿਸ਼ਾਨੇ ਤੇ ਨੇ। ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਿਹੋ ਜਿਹੀ ਕਾਰਵਾਈ ਕਰ ਰਹੀ ਹੈ, ਪੰਜਾਬ ਦੀ ਜਨਤਾ ਭਲੀ ਭਾਂਤ ਜਾਣਦੀ ਹੈ। ਲੇਕਿਨ ਇਸੇ ਦਰਮਿਆਨ ਪੰਜਾਬ ਸਰਕਾਰ ਦੇ ਹੀ, ਮਤਲਬ aam aadmi party ਦੇ ਇੱਕ ਲੀਡਰ ਨੂੰ ਵੀ ਫਿਰੌਤੀ ਕਾਲ ਆਈ ਹੈ। ਫਿਰੌਤੀ ਕਰਨ ਵਾਲਿਆਂ ਨੇ, ਫਿਰੌਤੀ ਮੰਗਣ ਵਾਲਿਆਂ ਨੇ 50 ਲੱਖ ਰੁਪਏ ਮੰਗੇ ਨੇ। aam aadmi party ਦਾ ਨੇਤਾ ਤਰਨਤਾਰਨ ਤੋਂ, ਜਿਨ੍ਹਾਂ ਦਾ ਨਾਮ Gursewak Singh Aulakh ਆ, ਤੇ Gursewak Singh Aulakh Punjab ਸਰਕਾਰ ਵੱਲੋਂ ਹਾਲ ਹੀ ਨਿਯੁਕਤ ਕੀਤੇ ਗਏ ਨੇ ਪੰਜਾਬ ਸਟੇਟ ਡਿਵੈਲਪਮੈਂਟ ਇੰਡਸਟਰੀ ਦੇ ਵਿੱਚ ਬਤੌਰ ਡਾਇਰੈਕਟਰ, ਤੇ ਪੰਜਾਬ ਸਰਕਾਰ ਦੇ ਪੰਜਾਬ ਸਟੇਟ ਡਿਵੈਲਪਮੈਂਟ ਇੰਡਸਟਰੀ ਦੇ ਡਾਇਰੈਕਟਰ ਗੁਰਸੇਵਕ ਸਿੰਘ ਹੋਣਾ ਕੋਲੋਂ ਹੀ ਟੈਲੀਫੋਨ ਦੇ ਰਾਹੀਂ 50 ਲੱਖ ਰੁਪਏ ਦੀ ਮੰਗ ਕੀਤੀ ਗਈ ਹੈ। ਜਿਹੜਾ ਨੰਬਰ ਆ ਉਹ ਵਿਦੇਸ਼ ਤੋਂ ਆ, ਵਿਦੇਸ਼ੀ ਨੰਬਰ ਆ, ਪਰ ਫਿਲਹਾਲ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ aam aadmi party ਦੇ ਨੇਤਾ ਲੀਡਰ ਕੋਲੋਂ 50 ਲੱਖ ਰੁਪਏ ਦੀ ਫਿਰੌਤੀ ਕਾਲ ਆਈ ਹੈ, ਫਿਰੌਤੀ ਮੰਗੀ ਗਈ ਹੈ। ਗੈਂਗਸਟਰ jass chambal ਨਿਵਾਸੀ ਚੰਬਲ ਥਾਣਾ ਸਰਹਾਲੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਪੰਜਾਬ ਸਟੇਟ ਡਿਵੈਲਪਮੈਂਟ ਇੰਡਸਟਰੀ ਦੇ ਵਿੱਚ ਬਤੌਰ ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਨਿਯੁਕਤ ਕੀਤੇ ਗਏ ਤੇ aam aadmi party ਦੇ ਜ਼ਿਲ੍ਹਾ ਲੈਵਲ ਦੇ ਲੀਡਰ Gursewak Singh Aulakh ਨੂੰ 50 ਲੱਖ ਰੁਪਏ ਫਿਰੌਤੀ ਲਈ WhatsApp ਕਾਲ ਅਤੇ ਇੱਕ ਮੈਸੇਜ ਆਇਆ। ਔਲਖ ਨੇ ਲਿਖਤੀ ਰੂਪ ਦੇ ਵਿੱਚ ਇਹ ਸ਼ਿਕਾਇਤ SSP tarn taran Abhimanyu Rana ਨੂੰ ਦਿੱਤੀ ਹੈ। ਔਲਖ ਨੇ ਦੱਸਿਆ ਕਿ ਉਹਨਾਂ ਨੇ ਪਾਰਟੀ ਦੇ ਕੰਮ ਲਈ ਨਾਲ ਕਦੀ ਸ਼ਹਿਰ ਜਾਂ ਪਿੰਡ ਤੋਂ ਬਾਹਰ ਆਉਣਾ ਜਾਣਾ ਹੁੰਦਾ, ਲੇਕਿਨ ਹੁਣ ਉਹਨਾਂ ਨੂੰ ਖਤਰਾ ਵੀ ਆ, ਕਿਉਂਕਿ ਜਿਨ੍ਹਾਂ ਨੇ ਧਮਕੀ ਦਿੱਤੀ ਆ ਉਹ ਕਾਫੀ ਖਤਰਨਾਕ ਬੰਦੇ ਨੇ। ਉਹਨਾਂ ਦੱਸਿਆ ਕਿ ਉਹਨਾਂ ਦਾ ਸਰਹਾਲੀ ਰੋਡ ਗੁਰਦੁਆਰਾ ਟੱਕਰ ਸਾਹਿਬ ਦੇ ਨੇੜੇ ਸਿਗਮਾ ਸਕੈਨ ਸੈਂਟਰ ਵੀ ਆ, ਤੇ ਮੰਗਲਵਾਰ ਸਵੇਰੇ ਉਹਨਾਂ ਨੂੰ ਇੱਕ ਵਿਦੇਸ਼ੀ ਨੰਬਰ ਜਿਹੜਾ 44735 1658 708 ਤੋਂ, ਇਸ ਨੰਬਰ ਤੋਂ WhatsApp ਕਾਲ ਆਈ ਸੀ, ਮਗਰ ਅਣਪਛਾਤਾ ਨੰਬਰ ਹੋਣ ਕਰਕੇ ਉਹਨਾਂ ਨੇ ਇਹ ਟੈਲੀਫੋਨ ਕਾਲ ਜਿਹੜੀ ਆ ਉਹ ਰਿਸੀਵ ਨਹੀਂ ਕੀਤੀ। ਲੇਕਿਨ ਬਾਰ-ਬਾਰ ਜਦੋਂ ਕਾਲਾਂ ਆਈਆਂ ਤੇ ਉਹਨਾਂ ਨੇ ਫਿਰ ਵੀ ਫੋਨ ਨਹੀਂ ਚੁੱਕਿਆ। ਇਸ ਤੋਂ ਬਾਅਦ ਉਹ ਉਸੇ ਨੰਬਰ ਤੋਂ ਇੱਕ ਮੈਸੇਜ ਆਇਆ ਜਿਸ ਵਿੱਚ ਕਿਹਾ ਗਿਆ ਕਿ ਮੈਂ jass chambal ਗੱਲ ਕਰ ਰਿਹਾ, ਤੁਸੀਂ ਮੇਰਾ ਫੋਨ ਨਹੀਂ ਚੁੱਕਿਆ ਤਾਂ ਮੈਂ ਮੈਸੇਜ ਤੁਹਾਨੂੰ ਦੇ ਰਿਹਾ ਕਿ ਮੈਂ jass chambal ਗੱਲ ਕਰ ਰਿਹਾ, ਮੈਨੂੰ ਪਤਾ ਹੈ ਕਿ ਤੂੰ aam aadmi party ਦੇ ਨਾਲ ਜੁੜਿਆ ਤੇ ਬਹੁਤ ਕਮਾਈ ਹੈ ਤੈਨੂੰ, ਮੈਨੂੰ ਤੇਰੇ ਤੇ ਸਾਰੇ ਪਰਿਵਾਰ ਬਾਰੇ, ਤੇਰੇ ਤੇ ਤੇਰੇ ਸਾਰੇ ਪਰਿਵਾਰ ਬਾਰੇ ਮੈਨੂੰ ਪਤਾ, ਮੈਨੂੰ 50 ਲੱਖ ਰੁਪਏ ਦੀ ਲੋੜ ਹੈ ਤੇ ਸ਼ਾਮ ਤੱਕ ਮੈਨੂੰ 50 ਲੱਖ ਰੁਪਏ ਨਾ ਦਿੱਤੇ ਤਾਂ ਮੇਰੇ ਮੁੰਡੇ ਕੰਵਰ ਨੌਨਿਹਾਲ ਸਿੰਘ ਤੇਰੇ ਸਿਗਮਾ ਸਕੈਨ ਸੈਂਟਰ ਨੂੰ ਨੁਕਸਾਨ ਪਹੁੰਚਾ ਦੇਣਗੇ। ਉਕਤ jass chambal ਜਿਹੜਾ ਗੈਂਗਸਟਰ ਦੱਸਿਆ ਜਾ ਰਿਹਾ, ਉਹਨੇ ਫਿਰ ਉਸੇ ਨੰਬਰ ਤੋਂ ਕਾਲ ਕੀਤੀ ਤਾਂ ਮੈਂ ਰਿਸੀਵ ਕੀਤੀ ਤੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ। ਫਿਰ ਮੈਂ tarn taran ਦੇ SSP Abhimanyu Rana ਦੇ ਨਾਲ ਗੱਲਬਾਤ ਕੀਤੀ ਆ। ਉਧਰ ਜਦ ਮੀਡੀਆ ਨੇ SSP Abhimanyu Rana ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ jass chambal ਨਿਵਾਸੀ ਚੰਬਲ ਥਾਣਾ ਸਰਹਾਲੀ ਦੇ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੇਕਿਨ ਫਿਲਹਾਲ aam aadmi party ਦੇ ਲੀਡਰ ਨੂੰ ਹੀ ਫਿਰੌਤੀ ਦੀ ਕਾਲ ਆਈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਨੇ ਵਪਾਰੀ, ਦੁਕਾਨਦਾਰ, ਕਾਰੋਬਾਰੀ, ਕਈ ਸਿੰਗਰ ਵੀ ਜਿਨ੍ਹਾਂ ਨੇ ਨਾਮ ਨਹੀਂ ਲਏ, ਕਈ ਐਕਟਰ ਜਿਹੜੇ ਨਾਮ ਲੈਣ ਤੋਂ ਡਰਦੇ ਨੇ, ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਕਾਲਾਂ ਆਈਆਂ ਨੇ। ਇੱਥੋਂ ਤੱਕ ਕਿ ਪੰਜਾਬ ਹੀ ਨਹੀਂ, ਹੁਣ ਤੇ ਵਿਦੇਸ਼ਾਂ ਵਿੱਚ ਵੱਸਦੇ ਸਿੰਗਰ ਜਾਂ ਅਦਾਕਾਰ, ਉਹਨਾਂ ਦੇ ਘਰਾਂ ਦੇ ਬਾਹਰ ਵੀ ਫਾਇਰਿੰਗ ਹੋ ਜਾਂਦੀ ਹੈ। ਲੇਕਿਨ ਫਿਲਹਾਲ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਹੜੇ ਅਗਰ aam aadmi party ਦੇ ਲੀਡਰ ਹੀ ਜਿਹੜੇ ਪੰਜਾਬ ਸਟੇਟ ਡਿਵੈਲਪਮੈਂਟ ਇੰਡਸਟਰੀ ਦੇ ਵਿੱਚ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਅਗਰ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ ਤੇ ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵਾਸਤੇ ਇੱਕ ਵੱਡੀ ਚੁਣੌਤੀ ਆ। ਜਦੋਂ ਆਮ ਲੋਕਾਂ ਨੂੰ ਜਾਂ ਖਾਸ ਲੋਕਾਂ ਨੂੰ ਹੀ ਅਜਿਹੀਆਂ ਧਮਕੀਆਂ ਆਉਣੀਆਂ ਸ਼ੁਰੂ ਹੋ ਜਾਣ ਤੇ ਲਾਜ਼ਮੀ ਤੌਰ ਤੇ ਫਿਰ ਸੂਬੇ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਖੜ੍ਹੇ ਹੁੰਦੇ ਨੇ। ਦੇਖਦੇ ਹਾਂ ਕਿ ਜਿਹੜੀਆਂ ਫਿਰੌਤੀ ਕਾਲ ਲਗਾਤਾਰ ਆ ਰਹੀਆਂ ਨੇ, ਪੰਜਾਬ ਦੇ ਵਿੱਚ ਗੈਂਗਸਟਰ ਵੱਧ ਫੁੱਲ ਰਿਹਾ, ਕਿਉਂਕਿ ਜਦ ਪੁਲਿਸ ਵਾਲੇ ਹੀ ਗੈਂਗਸਟਰਾਂ ਦੀਆਂ ਇੰਟਰਵਿਊ ਕਰਵਾਉਣਗੇ ਤੇ ਲਾਜ਼ਮੀ ਤੌਰ ਤੇ ਗੈਂਗਸਟਰਾਂ ਦੇ ਜਿਹੜੇ ਹੌਸਲੇ ਬੁਲੰਦ ਹੁੰਦੇ ਨੇ। ਉਹਨਾਂ ਹੌਸਲੇ ਬੁਲੰਦ ਹੋਣ ਕਰਕੇ ਹੀ ਹੁਣ ਲਗਾਤਾਰ ਆਮ ਲੋਕਾਂ ਨੂੰ ਵੀ ਧਮਕੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਸਰਕਾਰ ਦੀ ਨੀਤੀ ਜਾਂ ਪੁਲਿਸ ਦੀ ਨੀਤੀ ਉਹ ਸਾਰਿਆਂ ਨੂੰ ਪਤਾ ਕਿ ਜਦ ਥਾਣਿਆਂ ਦੇ ਵਿੱਚ ਹੀ ਗੈਂਗਸਟਰਾਂ ਦੀਆਂ ਇੰਟਰਵਿਊ ਕਰਵਾਈਆਂ ਜਾਣ ਤਾਂ ਫਿਰ ਲਾਜ਼ਮੀ ਤੌਰ ਤੇ ਜਦੋਂ ਅਜਿਹੇ ਲੋਕਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਨੇ, ਸਰਕਾਰ ਦੀ ਜਾਂ ਪੰਜਾਬ ਪੁਲਿਸ ਦੀ ਕੀ ਨੀਤੀ ਅਪਣਾਈ ਜਾਏਗੀ, ਕਿਉਂਕਿ ਇੱਕ ਵੱਡੀ ਚੁਣੌਤੀ ਆ ਜਿਹਦੇ ਚੱਲਦਿਆਂ ਕਈਆਂ ਨੂੰ ਲੈ ਕੇ ਕਈ ਜਿਹੜੇ ਖੌਫ ਦੇ ਵਿੱਚ ਵੀ ਨੇ ਕਿ ਆਖਰ ਅਜਿਹੇ ਦਿਨ ਵੀ ਆ ਗਏ ਨੇ ਕਿ ਹੁਣ ਸਰਕਾਰ ਦੇ ਨਾਲ ਸੰਬੰਧ ਰੱਖਣ ਵਾਲੇ ਲੀਡਰਾਂ ਨੂੰ ਵੀ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ। ਹੁਣ ਦੇਖਦੇ ਹਾਂ ਕਿ ਜਿਸ ਗੈਂਗਸਟਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਉਹ ਪੰਜਾਬ ਦੇ ਵਿੱਚ ਰਹਿੰਦੇ ਨੇ ਜਾਂ ਪੰਜਾਬ ਤੋਂ ਬਾਹਰ ਜਾਂ ਭਾਰਤ ਵਿੱਚ ਰਹਿੰਦੇ ਨੇ ਜਾਂ ਫਿਰ ਵਿਦੇਸ਼ ਵਿੱਚ ਰਹਿੰਦੇ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਸਿਮ ਨੇ, ਖਾਸ ਕਰਕੇ ਦੁਬਈ ਦੇ ਸਿਮ ਜਾਂ ਹੋਰ ਵੱਖ-ਵੱਖ ਮੁਲਕਾਂ ਤੋਂ ਜਿਹੜੇ ਸਿਮ ਲੋਕੀ ਪੰਜਾਬ 'ਚ ਲਿਆ ਕੇ ਵੀ ਵਰਤਦੇ ਨੇ, ਅਜਿਹੀ ਵੀ ਇੱਕ ਪੰਜਾਬ ਵਾਸਤੇ ਜਾਂ ਪੰਜਾਬ ਪੁਲਿਸ ਵਾਸਤੇ ਇੱਕ ਵੱਡੀ ਚੁਣੌਤੀ ਆ। ਫਿਲਹਾਲ ਮੁਕੱਦਮਾ ਤੇ ਦਰਜ ਹੋ ਗਿਆ, ਲੇਕਿਨ ਸਵਾਲ ਹੈ ਸਿਕਿਉਰਿਟੀ ਦਾ ਵੀ ਆਉਂਦਾ ਕਿ ਬਹੁਤ ਸਾਰੇ ਜਦੋਂ ਅਜਿਹੇ ਮਸਲਿਆਂ ਦੇ ਵਿੱਚ ਗੈਰ ਸਮਾਜਿਕ ਅਨਸਰਾਂ ਦੀਆਂ ਜਿਹੜੀਆਂ ਧਮਕੀਆਂ ਆ ਜਾਂਦੀਆਂ ਨੇ ਤੇ ਫਿਰ ਸਰਕਾਰ ਨੂੰ ਤੇ ਪੁਲਿਸ ਨੂੰ ਮਜਬੂਰੀ ਵਸ ਜਿਹੜੀ ਆ ਉਹ ਸਿਕਿਉਰਿਟੀ ਦੇ ਵਿੱਚ ਵੀ ਵਾਧਾ ਕਰਨਾ ਪੈਂਦਾ ਹੈਗਾ। ਤੇ ਉਹ ਇੱਕ ਜਦੋਂ ਸਿਕਿਉਰਿਟੀ ਦੇ ਵਿੱਚ ਵਾਧਾ ਹੁੰਦਾ ਤੇ ਲਾਜ਼ਮੀ ਤੌਰ ਤੇ ਉਹ ਸਰਕਾਰੀ ਖਜ਼ਾਨੇ ਤੇ ਇੱਕ ਹੋਰ ਵਾਧੂ ਬੋਝ ਪੈ ਜਾਂਦਾ ਹੈਗਾ। ਲੇਕਿਨ ਫਿਲਹਾਲ ਕਿਉਂਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੈ ਕਿ ਲੋਕਾਂ ਦੀ ਜਾਨ ਅਤੇ ਮਾਲ ਦੀ ਰਾਖੀ ਕਰਨਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਮੁੱਢਲਾ ਫਰਜ਼ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।